ਸਤਿ ਸ਼੍ਰੀ ਅਕਾਲ, ਮੈਂ Amandeep Kaur, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ ਸਫਲਤਾ ਦੀ। ਸਫਲਤਾ ਉਹ ਸ਼ਬਦ ਹੈ ਜੋ ਹਰ ਕਿਸੇ ਦੀ ਜ਼ਿੰਦਗੀ ਦਾ ਜਿਹੜਾ ਸੁਪਨਾ ਹੁੰਦਾ ਹੈ, ਪਰ ਸਵਾਲ ਇਹ ਹੈ ਕਿ ਸਫਲਤਾ ਆਉਂਦੀ ਕਿਵੇਂ ਹੈ? ਲੋਕ ਕਹਿੰਦੇ ਨੇ ਸਫਲਤਾ ਕਿਸਮਤ ਨਾਲ ਮਿਲਦੀ ਹੈ, ਪਰ ਨਹੀਂ, ਮੈਂ ਕਹਿੰਦੀ ਹਾਂ ਕਿ ਕਿਸਮਤ ਉਸੇ ਦੀ ਬਣਦੀ ਹੈ ਜੋ ਮਿਹਨਤ ਕਰਦਾ ਹੈ। ਕੀ ਤੁਸੀਂ ਕਦੇ ਸੋਚਿਆ ਹੈ, ਜੇ ਮਿਲਖਾ ਸਿੰਘ ਪਹਿਲਾਂ ਹੀ ਦੌੜ ਤੋਂ ਹਾਰ ਮੰਨ ਲੈਂਦੇ ਤਾਂ ਅੱਜ ਸਾਡਾ ਇਤਿਹਾਸ ਕਿਵੇਂ ਲੱਗਦਾ? ਉਹਨਾਂ ਨੇ ਆਪਣੀ ਹਿੰਮਤ, ਮਿਹਨਤ ਅਤੇ ਵਿਸ਼ਵਾਸ ਨਾਲ ਆਪਣੇ ਆਪ ਦਾ ਹੈ ਜਿਹੜਾ ਨਾਮ ਇਤਿਹਾਸ ਵਿੱਚ ਲਿਖਾ ਦਿੱਤਾ। ਸਫਲਤਾ ਇੱਕ ਦਿਨ ਦੀ ਗੱਲ ਨਹੀਂ ਹੁੰਦੀ, ਹਰ ਰੋਜ਼ ਥੋੜਾ ਥੋੜਾ ਜਿੱਤਣ ਦਾ ਨਾਮ ਹੈ। ਜਦੋਂ ਤੁਸੀਂ ਹਾਰ ਕੇ ਉੱਠਦੇ ਹੋ, ਜਦੋਂ ਤੁਸੀਂ ਥੱਕ ਕੇ ਦੌੜਦੇ ਹੋ, ਤਾਂ ਉਹੀ ਦਿਨ ਹੈ ਤੁਹਾਡੀ ਸਫਲਤਾ ਦਾ ਜਿਹੜਾ ਹੈ, ਸਫਲਤਾ ਦੀ ਕੁੰਜੀ ਮਿਲਣੀ ਜਿਹੜੀ ਹੈ ਹੌਲੀ ਹੌਲੀ ਸ਼ੁਰੂ ਹੋ ਜਾਂਦੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਦੁਨੀਆ ਤੁਹਾਡਾ ਮਜ਼ਾਕ ਉਡਾਏਗੀ ਜਦੋਂ ਤੱਕ ਤੁਸੀਂ ਸਫਲ ਨਹੀਂ ਬਣ ਜਾਂਦੇ, ਪਰ ਤੁਸੀਂ ਜਿਸ ਦਿਨ ਸਫਲ ਬਣ ਜਾਓਗੇ, ਉਹੀ ਲੋਕੀ ਤੁਹਾਡੀ ਜਿਹੜੀ ਤਾਰੀਫ ਕਰਨ ਲੱਗ ਜਾਣਗੇ। ਇਸੇ ਲਈ ਲੋਕਾਂ ਦੀ ਨਾ ਸੁਣੋ ਤੇ ਆਪਣੇ ਆਪ ਦੀ ਸੁਣੋ ਤੇ ਆਪਣੇ ਜ਼ਿੰਦਗੀ ਦੀ ਜਿਹੜੀ ਕਾਮਯਾਬੀ ਹੈ ਉਹਦੇ ਵੱਲ ਹੈ ਜਿਹੜਾ ਤੁਸੀਂ ਵੱਧਦੇ ਜਾਓ। ਸਕਸੈਸ ਦਾ ਅਸਲੀ ਮਤਲਬ ਕਿਆ ਹੈ? ਕੀ ਤੁਸੀਂ ਕਦੇ ਸੋਚਿਆ ਹੈ ਕਿ ਸਕਸੈਸ ਦਾ ਅਸਲੀ ਮਤਲਬ ਕਿਆ ਹੈ? ਸਾਡੇ ਸਮਾਜ ਵਿੱਚ ਅਕਸਰ ਸਕਸੈਸ ਨੂੰ ਪੈਸੇ ਨਾਲ ਜੋੜ ਦਿੰਦੇ ਆ, ਜਿਵੇਂ ਕਿਸੇ ਕੋਲ ਵੱਡੀ ਕਾਰ ਹੋਵੇ, ਵੱਡਾ ਘਰ ਹੋਵੇ, ਜਾਂ ਅਸੀਂ ਉਸ ਨੂੰ ਕਹਿ ਦਿੰਦੇ ਹਾਂ ਕਿ ਉਹ ਬਹੁਤ ਸਕਸੈਸਫੁਲ ਆਦਮੀ ਹੈ। ਪਰ ਤੁਸੀਂ ਕਦੇ ਸੋਚਿਆ ਹੈ ਕਿ ਜੇ ਉਸ ਬੰਦੇ ਦਾ ਦਿਲ ਵਿੱਚ ਸਕੂਨ ਹੈ, ਕਿ ਉਹ ਰਾਤ ਨੂੰ ਚੈਨ ਨਾਲ ਸੌ ਪਾਉਂਦਾ ਹੈ, ਤਾਂ ਹੀ ਉਹ ਸੱਚਮੁੱਚ ਸਕਸੈਸਫੁਲ ਹੋਏਗਾ। ਸਕਸੈਸ ਦਾ ਮਤਲਬ ਸਿਰਫ ਬਾਹਰਲੀ ਚਮਕ ਨਹੀਂ ਹੁੰਦੀ, ਇਹ ਉਹ ਅੰਦਰਲੀ ਖੁਸ਼ੀ ਹੁੰਦੀ ਹੈ, ਅੰਦਰਲੀ ਖੁਸ਼ੀ ਮਿਲਦੀ ਹੈ ਜਦੋਂ ਤੁਸੀਂ ਆਪਣੇ ਸੁਪਨੇ ਹੈ ਜਿਹੜੇ ਪੂਰੇ ਕਰਦੇ ਹੋ, ਜਦੋਂ ਤੁਸੀਂ ਆਪਣੀ ਮਿਹਨਤ ਨਾਲ ਕਿਸੇ ਦਾ ਦਿਲ ਜਿੱਤ ਲੈਂਦੇ ਹੋ, ਜਦੋਂ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਤੇ ਜਦੋਂ ਤੁਸੀਂ ਖੁਦ ਤੇ ਵਿਸ਼ਵਾਸ ਕਰਨਾ ਹੈ ਜਿਹੜਾ ਸਿੱਖ ਲੈਂਦੇ ਹੋ, ਉਹੀ ਸੱਚੀ ਹੈ ਜਿਹੜੀ ਸਫਲਤਾ ਹੁੰਦੀ ਹੈ। ਸਫਲਤਾ ਦੀ ਸ਼ੁਰੂਆਤ ਕਿਸੇ ਕੰਮ ਨਾਲ ਨਹੀਂ ਹੁੰਦੀ, ਸਫਲਤਾ ਦੀ ਸ਼ੁਰੂਆਤ ਹੁੰਦੀ ਹੈ ਦਿਮਾਗ ਨਾਲ। ਜਿਵੇਂ ਕੋਈ ਵੀ ਬੀਜ ਹੈ, ਮਿੱਟੀ ਤੋਂ ਬਿਨਾਂ ਹੈ ਜਿਹੜਾ ਨਹੀਂ ਉੱਗਦਾ। ਜੋ ਤੁਸੀਂ ਸੋਚਦੇ ਹੋ ਉਹੀ ਬਣਦਾ ਹੈ। ਜੇ ਤੁਸੀਂ ਕਹੇ ਕਿ ਮੈਂ ਨਹੀਂ ਕਰ ਸਕਦਾ, ਤਾਂ ਸਾਰੀ ਦੁਨੀਆ ਤੁਹਾਨੂੰ ਸਾਬਤ ਕਰ ਦੇਵੇਗੀ ਕਿ ਤੂੰ ਨਹੀਂ ਕਰ ਸਕਦਾ। ਪਰ ਜੇ ਉਸੇ ਹੀ ਕੰਮ ਨੂੰ ਤੁਸੀਂ ਕਹਿ ਦੇਵੋਗੇ ਕਿ ਹਾਂ, ਮੈਂ ਕਰ ਸਕਦਾ ਹਾਂ, ਤਾਂ ਸਾਰੀ ਕਾਇਨਾਤ ਤੁਹਾਡੀ ਮਦਦ ਕਰਨ ਲਈ ਜਿਹੜੀ ਹੈ ਤਿਆਰ ਹੋ ਜਾਏਗੀ। ਸਫਲ ਬੰਦੇ ਦਾ ਦਿਮਾਗ ਕਦੇ ਨਹੀਂ ਹਾਰਦਾ, ਉਹ ਹਾਰਦਾ ਹੈ ਜਦੋਂ ਉਹ ਖੁਦ ਹਾਰ ਮੰਨ ਲੈਂਦਾ ਹੈ। ਚਾਹੇ ਤੁਸੀਂ ਇੱਕ ਛੋਟੇ ਜਿਹੇ ਪਿੰਡ ਤੋਂ ਹੋ, ਚਾਹੇ ਤੁਸੀਂ ਇੱਕ ਵੱਡੇ ਸ਼ਹਿਰ ਤੋਂ ਹੋ, ਜੇ ਤੁਹਾਡੇ ਅੰਦਰ ਜਿੱਤਣ ਦੀ ਚਾਹ ਹੁੰਦੀ ਹੈ ਤਾਂ ਰੱਬ ਵੀ ਤੁਹਾਡੇ ਹੱਕ ਦੇ ਵਿੱਚ ਹੈ ਜਿਹੜਾ ਉਹ ਆ ਜਾਂਦਾ ਹੈ। ਉਹ ਕਹਿੰਦੇ ਹੁੰਦੇ ਆ ਨਾ ਕਿ ਰੱਬ ਵੀ ਉਹਦੀ ਮਦਦ ਕਰਦਾ ਹੈ ਜਿਹੜੀ ਆਪਣੀ ਮਦਦ ਆਪ ਕਰਦੇ। ਨੈਗੇਟਿਵਿਟੀ ਥਿੰਕਿੰਗ ਨੂੰ ਆਪਣੇ ਦਿਮਾਗ ਚੋਂ ਕੱਢ ਦੇਣਾ ਚਾਹੀਦਾ ਹੈ। ਸਾਡੀ ਆਦਤ ਕੀ ਹੁੰਦੀ ਹੈ, ਅਸੀਂ ਨਾ ਹਮੇਸ਼ਾ ਆਪਣੇ ਆਪ ਨੂੰ ਦੂਜਿਆਂ ਦੇ ਨਾਲ ਕੰਪੇਅਰ ਕਰਨਾ ਜਿਹੜਾ ਸ਼ੁਰੂ ਕਰ ਦਿੰਦੇ ਹਾਂ ਕਿ ਉਹ ਮੇਰੇ ਨਾਲੋਂ ਜ਼ਿਆਦਾ ਵਧੀਆ ਹੈ, ਉਸ ਕੋਲ ਮੇਰੇ ਨਾਲੋਂ ਜ਼ਿਆਦਾ ਪੈਸੇ ਨੇ, ਉਹ ਬਹੁਤ ਸਫਲਤਾਪੂਰਵਕ ਆਦਮੀ ਹੈ, ਉਸ ਕੋਲ ਜ਼ਿਆਦਾ ਗੱਡੀਆਂ ਨੇ, ਉਸ ਕੋਲ ਜ਼ਿਆਦਾ ਧਨ ਦੌਲਤ ਹੈ। ਪਰ ਨਹੀਂ, ਸਾਨੂੰ ਇਹ ਸਾਡੀ ਨੈਗੇਟਿਵ ਥਿੰਕਿੰਗ ਹੈ, ਦੂਜਿਆਂ ਨਾਲ ਕੰਪੇਅਰ ਹੈ ਜਿਹੜਾ ਬਿਲਕੁਲ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਆਪਣਾ ਫੋਕਸ ਹੋਰਾਂ ਤੇ ਰੱਖੋਗੇ ਤਾਂ ਤੁਸੀਂ ਆਪਣੀ ਡਾਇਰੈਕਸ਼ਨ ਹੈ ਉਹ ਖੋ ਬੈਠੋਗੇ।
ਆਪਣੀ ਦੌੜ ਆਪਣੇ ਟਾਈਮ 'ਚ ਦੌੜੋ, ਕਿਉਂਕਿ ਸਕਸੈਸ ਦੀ ਕੋਈ ਵੀ ਫਿਨਿਸ਼ ਲਾਈਨ ਕਿਸੇ ਹੋਰ ਲਈ ਨਹੀਂ, ਸਿਰਫ ਤੁਹਾਡੇ ਲਈ ਹੀ ਹੁੰਦੀ ਹੈ। ਸਭ ਤੋਂ ਵੱਡੀ ਗੱਲ ਹੈ ਜਿਹੜੀ ਕਿ ਆਪਣੇ ਆਪ ਤੇ ਵਿਸ਼ਵਾਸ ਰੱਖੋ। ਦੁਨੀਆ ਦਾ ਸਭ ਤੋਂ ਤਾਕਤਵਰ ਸ਼ਕਤੀ ਕੀ ਹੈ? ਨਾ ਹਥਿਆਰ, ਨਾ ਪੈਸਾ, ਨਾ ਕਿਸਮਤ, ਇਹ ਹੈ ਵਿਸ਼ਵਾਸ। ਆਪਣੇ ਆਪ ਤੇ ਵਿਸ਼ਵਾਸ ਰੱਖਣ ਵਾਲਾ ਬੰਦਾ ਕਦੇ ਨਹੀਂ ਹਾਰਦਾ, ਕਿਉਂਕਿ ਵਿਸ਼ਵਾਸ ਤੁਹਾਨੂੰ ਉਸ ਵੇਲੇ ਮਜ਼ਬੂਤ ਰੱਖਦਾ ਹੈ ਜਦੋਂ ਸਾਰੀ ਦੁਨੀਆ ਤੁਹਾਨੂੰ ਕਹਿੰਦੀ ਹੋਵੇ ਕਿ ਤੂੰ ਇਹ ਕੰਮ ਨਹੀਂ ਕਰ ਸਕਦਾ। ਜਦੋਂ ਤੁਹਾਡਾ ਹੱਥ ਖਾਲੀ ਹੁੰਦਾ ਹੈ ਪਰ ਤੁਹਾਡਾ ਦਿਲ ਭਰਿਆ ਹੁੰਦਾ ਹੈ ਉਮੀਦਾਂ ਨਾਲ, ਤਾਂ ਉਦੋਂ ਰੱਬ ਵੀ ਕਹਿੰਦਾ ਹੈ ਕਿ ਇਹ ਬੰਦਾ ਮੇਰੇ ਨਾਲ ਹੈ। ਸਫਲਤਾ ਹਮੇਸ਼ਾ ਉਸ ਨੂੰ ਮਿਲਦੀ ਹੈ ਜੋ ਹਾਰ ਦੇ ਬਾਵਜੂਦ ਵੀ ਖੜਾ ਰਹਿੰਦਾ ਹੈ ਤੇ ਤੂਫਾਨ ਵਿੱਚ ਵੀ ਆਪਣੇ ਰਸਤੇ ਤੇ ਹੈ ਜਿਹੜਾ ਚੱਲਦਾ ਰਹਿੰਦਾ ਹੈ। ਸਫਲਤਾ ਪਾਉਣ ਲਈ ਆਪਣੀ ਲਾਈਫ ਦੇ ਵਿੱਚ ਡਿਸਿਪਲਿਨ ਬਹੁਤ ਜ਼ਰੂਰੀ ਹੈ। ਉਹ ਕਹਿੰਦੇ ਨੇ ਕਿ ਸਕਸੈਸ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ ਡਿਸਿਪਲਿਨ। ਡਿਸਿਪਲਿਨ ਦਾ ਮਤਲਬ ਇਹ ਨਹੀਂ ਹੈ ਕਿ ਰੂਲ ਫੋਲੋ ਕਰਨਾ ਹੀ ਨਹੀਂ ਹੁੰਦਾ। ਡਿਸਿਪਲਿਨ ਹੈ ਜਦੋਂ ਤੁਸੀਂ ਆਪਣੇ ਦਿਲ ਦੀ ਆਵਾਜ਼ ਸੁਣ ਕੇ ਵੀ ਕਹੇ, ਨਹੀਂ, ਮੈਂ ਆਪਣਾ ਫੋਕਸ ਨਹੀਂ। ਸਵੇਰੇ ਜਲਦੀ ਉੱਠਣਾ, ਆਪਣਾ ਕੰਮ ਸਮੇਂ ਤੇ ਕਰਨਾ, ਮੋਬਾਈਲ ਤੇ ਟਾਈਮ ਵੇਸਟ ਨਾ ਕਰਨਾ, ਇਹ ਤੁਹਾਨੂੰ ਚੀਜ਼ਾਂ ਹੈ ਜਿਹੜੀਆਂ ਛੋਟੀਆਂ ਲੱਗਦੀਆਂ ਹੋਣਗੀਆਂ, ਪਰ ਡਿਸਿਪਲਿਨ ਉਹ ਅੱਗ ਹੈ ਜੋ ਸਾੜ ਕੇ ਵੀ ਤੁਹਾਨੂੰ ਤਾਕਤਵਰ ਬਣਾਉਂਦੀ ਹੈ। ਜਦੋਂ ਤੁਸੀਂ ਆਪਣੇ ਮਨ ਤੇ ਕਾਬੂ ਕਰਨਾ ਸਿੱਖ ਲੈਂਦੇ ਹੋ, ਤਾਂ ਸਾਰੀ ਦੁਨੀਆ ਤੁਹਾਡੇ ਕਾਬੂ ਦੇ ਵਿੱਚ ਆ ਜਾਂਦੀ ਹੈ। ਰੂਟੀਨ, ਹਰ ਇੱਕ ਦਿਨ ਨਵਾਂ ਮੌਕਾ ਹੁੰਦਾ ਹੈ। ਕਈ ਲੋਕ ਕਹਿੰਦੇ ਨੇ, ਮੇਰੇ ਕੋਲ ਟਾਈਮ ਨਹੀਂ, ਪਰ ਸੱਚ ਇਹ ਹੈ ਕਿ ਟਾਈਮ ਹਰ ਕਿਸੇ ਕੋਲ ਇੱਕੋ ਜਿਹਾ ਹੀ ਹੁੰਦਾ ਹੈ, 24 ਘੰਟੇ। ਫਰਕ ਸਿਰਫ ਇਹ ਹੁੰਦਾ ਹੈ ਕਿ ਉਹ 24 ਘੰਟੇ ਕਿਵੇਂ ਵਰਤਣੇ ਨੇ। ਇੱਕ ਸਫਲ ਇਨਸਾਨ ਉਹ ਆਪਣੇ ਪੂਰੇ ਦਿਨ ਦਾ ਹੈ ਜਿਹੜਾ ਟਾਈਮ ਟੇਬਲ ਉਹ ਡਿਸਾਈਡ ਕਰਨਾ ਹੈ ਕਿ ਮੈਂ ਕਿਸ ਟਾਈਮ ਤੇ ਕਿਹੜਾ ਕੰਮ ਕਰਨਾ ਹੈ, ਕਿਸ ਟਾਈਮ ਤੇ ਮੈਂ ਰੋਟੀ ਖਾਣੀ ਹੈ, ਕਿਸ ਟਾਈਮ ਤੇ ਮੈਂ ਕਿਤਾਬਾਂ ਪੜ੍ਹਨੀਆਂ ਨੇ ਤੇ ਕਿਸ ਟਾਈਮ ਤੇ ਮੈਂ ਆਪਣਾ ਕੰਮ ਕਰਨਾ ਹੈ। ਤੇ ਇੱਕ ਐਵਰੇਜ ਬੰਦਾ ਜਿਹੜਾ ਪੂਰਾ ਦਿਨ ਹੀ ਵੇਸਟ ਕਰ ਦਿੰਦਾ ਹੈ, ਉਹ ਕਦੇ ਕਿਸੇ ਬੰਦੇ ਕੋਲ ਗੱਪਾਂ ਮਾਰਨ ਖੜ ਗਿਆ, ਕਦੇ ਕਿਸੇ ਕੋਲ ਖੜ ਗਿਆ ਤੇ ਕਦੇ ਫੋਨ ਤੇ ਆਪਣਾ ਪੂਰਾ ਟਾਈਮ ਵੇਸਟ ਕਰ ਲੈਂਦਾ ਹੈ। ਤੇ ਰੂਟੀਨ ਦਾ ਮਤਲਬ ਹੈ ਬੋਰਿੰਗ ਲਾਈਫ ਨਹੀਂ ਹੁੰਦਾ। ਰੂਟੀਨ ਦਾ ਮਤਲਬ ਹੈ ਆਪਣੇ ਡ੍ਰੀਮ ਵੱਲ ਕੰਸਿਸਟੈਂਸੀ ਨਾਲ ਵਧਣਾ। ਸਮੋਲ ਹੈਬਿਟਸ, ਛੋਟੇ ਕਦਮ, ਵੱਡੀ ਕਾਮਯਾਬੀ। ਸਕਸੈਸ ਇੱਕ ਵੱਡੀ ਛਾਲ ਨਹੀਂ ਹੁੰਦੀ, ਇਹ ਹਜ਼ਾਰਾਂ ਛੋਟੇ ਕਦਮਾਂ ਦਾ ਨਤੀਜਾ ਹੁੰਦੀ ਹੈ। ਹਰ ਦਿਨ ਜਦੋਂ ਤੁਸੀਂ ਆਪਣੀ ਇੱਕ ਛੋਟੀ ਤੋਂ ਛੋਟੀ ਜਿੱਤ ਜਿਹੜੀ ਮਨਾਉਂਦੇ ਹੋ, ਤਾਂ ਰੱਬ ਵੀ ਤੁਹਾਨੂੰ ਵੱਡੀ ਜਿੱਤ ਵੱਲ ਧੱਕਦਾ ਹੈ। ਜਿਵੇਂ ਇੱਕ ਕਿਰਨ ਅੰਧੇਰੇ ਨੂੰ ਚੀਰਦੀ ਹੋਈ ਚਾਨਣ ਕਰਦੀ ਹੈ, ਉਸੇ ਤਰ੍ਹਾਂ ਹੀ ਹਰ ਛੋਟੀ ਆਦਤ ਮਹਾਨ ਬਣਾਉਣ ਵਿੱਚ ਤੁਹਾਡੀ ਹੈ ਜਿਹੜੀ ਮਦਦ ਕਰਦੀ ਹੈ। ਛੋਟੀਆਂ-ਛੋਟੀਆਂ ਆਦਤਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਚਾਹੀਦਾ ਹੈ। ਤੁਸੀਂ ਜਾਣਦੇ ਹੋ ਕਿ ਹਰ ਮਹਾਨ ਇਨਸਾਨ ਨੇ ਆਪਣੀ ਛੋਟੀਆਂ-ਛੋਟੀਆਂ ਆਦਤਾਂ ਨਾਲ ਹੀ ਆਪਣੀ ਜ਼ਿੰਦਗੀ ਜਿਹੜੀ ਬਦਲੀ ਹੈ। APJ Abdul Kalam ਹਰ ਰੋਜ਼ 4 ਵਜੇ ਉੱਠਦੇ ਸਨ ਤੇ ਮਿਲਖਾ ਸਿੰਘ ਜੀ ਹਰ ਰੋਜ਼ 20 ਕਿਲੋਮੀਟਰ ਦੌੜਦੇ ਸੀ ਤੇ ਸੁਖਵਿੰਦਰ ਸਿੰਘ ਹਰ ਰੋਜ਼ 2 ਘੰਟੇ ਜਿਹੜਾ ਰਿਆਜ਼ ਕਰਦੇ ਹੁੰਦੇ ਸੀ। ਉਹਨਾਂ ਦੀਆਂ ਇਹ ਆਦਤਾਂ ਦੇਖਣ ਨੂੰ ਬਹੁਤ ਛੋਟੀਆਂ-ਛੋਟੀਆਂ ਲੱਗਦੀਆਂ ਸੀ, ਪਰ ਉਹਨਾਂ ਦੀ ਇਹੀ ਆਦਤਾਂ ਨੇ ਉਹਨਾਂ ਨੂੰ ਅੰਤਰਰਾਸ਼ਟਰੀ ਮੰਚ ਤੱਕ ਹੈ ਜਿਹੜਾ ਪਹੁੰਚਾਇਆ ਹੈ। ਕਈ ਵਾਰੀ ਕਿਉਂ ਹੁੰਦਾ, ਆਪਾਂ ਕੋਈ ਵੀ ਕੰਮ ਹੈ ਜਿਹੜਾ ਸ਼ੁਰੂ ਤਾਂ ਕਰ ਲੈਂਦੇ ਹਾਂ, ਪਰ ਆਪਾਂ ਰਸਤੇ ਦੇ ਵਿੱਚ ਹੀ ਜਿਹੜਾ ਹੈ ਰੁਕ ਜਾਂਦੇ ਹਾਂ, ਕਿਉਂਕਿ ਸਾਨੂੰ ਉਸਦਾ ਹੈ ਜਿਹੜਾ ਇੱਕਦਮ ਵੀ ਰਿਜ਼ਲਟ ਨਹੀਂ ਮਿਲਦਾ। ਪਰ ਯਾਦ ਰੱਖੋ, ਕੰਸਿਸਟੈਂਸੀ ਉਹ ਪੁਲ ਹੈ ਜੋ ਸੁਪਨੇ ਅਤੇ ਹਕੀਕਤ ਦੇ ਵਿਚਕਾਰ ਹੁੰਦਾ ਹੈ। ਜੇਕਰ ਤੁਸੀਂ ਥੋੜਾ ਥੋੜਾ ਰਿਹਰਸਲ ਕਰਦੇ ਜਾਓਗੇ ਤਾਂ ਇੱਕ ਦਿਨ ਤੁਹਾਨੂੰ ਉਹ ਹਾਸਲ ਹੋਏਗਾ ਤੇ ਲੋਕ ਸੁਪਨੇ ਦੇ ਵਿੱਚ ਵੀ ਨਹੀਂ ਸੋਚਦੇ ਹੋਣਗੇ। ਸਫਲਤਾ ਉਹਨਾਂ ਨੂੰ ਨਹੀਂ ਮਿਲਦੀ ਜੋ ਤੀਜੀ ਵਾਰ ਹਾਰ ਕੇ ਛੱਡ ਦਿੰਦੇ ਹਨ। ਸਫਲਤਾ ਉਹਨਾਂ ਨੂੰ ਮਿਲਦੀ ਹੈ ਜੋ 10ਵੀਂ ਵਾਰ ਵੀ ਦੁਬਾਰਾ ਹਾਰਨ ਤੋਂ ਬਾਅਦ ਇਹ ਜਿਹੜੀ ਸ਼ੁਰੂਆਤ ਕਰਦੇ ਨੇ। ਸੋ ਇਹ ਸੀਗੀਆਂ ਇੱਕ ਸਫਲ ਇਨਸਾਨ ਦੀਆਂ ਚੰਗੀਆਂ ਆਦਤਾਂ। ਤੁਹਾਨੂੰ ਇਹ ਮੇਰੀ ਵੀਡੀਓ ਦੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ, ਤਾਂ ਕਿ ਜੋ ਵੀ ਨੌਲੇਜ ਵਾਲੀ ਵੀਡੀਓ ਲੈ ਕੇ ਆਵਾਂ, ਤੁਹਾਡੇ ਤੱਕ ਜਰੂਰ ਪਹੁੰਚ ਸਕੇ। ਤੇ ਮੈਂ ਅਕਸਰ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਆ ਕਿ ਪਲੀਜ਼ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਅਗਲੀ ਵੀਡੀਓ ਮੈਂ ਕਿਸ ਟੌਪਿਕ ਤੇ ਲੈ ਕੇ ਆਵਾਂ ਤੇ ਅਗਲੀ ਵੀਡੀਓ ਤੁਹਾਡੇ ਦਿੱਤੇ ਹੋਏ ਟੌਪਿਕ ਤੇ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂ। ਤੇ ਅੱਜ ਦੇ ਵੀਡੀਓ ਦੀ ਸਮਾਪਤੀ ਜਿਹੜੀ ਇੱਥੇ ਹੀ ਕਰਦੇ ਹਾਂ। ਇਹ ਸੀਗੀਆਂ ਸਫਲ ਇਨਸਾਨ ਦੀਆਂ ਚੰਗੀਆਂ ਆਦਤਾਂ, ਆਪਣੀ ਜ਼ਿੰਦਗੀ ਦੇ ਵਿੱਚ ਹੈ ਜਰੂਰ ਅਪਣਾਓ ਤੇ ਤੁਸੀਂ ਵੀ ਇੱਕ ਦਿਨ ਜਰੂਰ ਇੱਕ ਸਫਲ ਇਨਸਾਨ ਹੈ ਜਿਹੜਾ ਬਣੋਗੇ। ਸੋ ਅੱਜ ਦੇ ਵੀਡੀਓ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ।